ਐਸਜੀਪੀਸੀ ਦੇ ਜਰਨਲ ਸਕੱਤਰ ਗੁਰਚੰਦ ਸਿੰਘ ਗਰੇਵਾਲ ਵੱਲੋਂ ਆਜ਼ਾਦੀ ਦਿਵਸ ਦੇ ਉੱਤੇ ਸਾਰਿਆਂ ਨੂੰ ਵਧਾਈ ਦਿੱਤੀ ਪਰ ਨਾਲ ਇਹ ਵੀ ਕਿਹਾ ਕਿ ਚਰਖਿਆਂ ਨਾਲ ਆਜ਼ਾਦੀ ਨਹੀਂ ਆਈ ਇਹ ਸਾਡੇ ਯੋਧਿਆਂ ਨੇ ਆਜ਼ਾਦੀ ਦਵਾਈ ਆ ਸਾਡੇ ਸਿੱਖਾਂ ਨੇ 95% ਕੁਰਬਾਨੀਆਂ ਦਿੱਤੀਆਂ ਨੇ ਤਾਂ ਕਿਤੇ ਜਾ ਕੇ ਆਜ਼ਾਦੀ ਆਈ ਆ ਸਾਨੂੰ ਇਹ ਨਹੀਂ ਕੋਲਣਾ ਚਾਹੀਦਾ ਕਿ ਜਿਹੜੇ ਪੰਜਾਬੀ ਨੇ ਅਸੀਂ ਇਹ ਨਹੀਂ ਕਹਿੰਦੇ ਕਿ ਇਕੱਲੇ ਸਿੱਖਾਂ ਨੇ ਆਜ਼ਾਦੀ ਦਵਾਈ ਆ ਪੰਜਾਬੀਆਂ ਦੇ ਵਿੱਚ ਹਰ ਵਰਗ ਮਜੂਦ ਸੀ ਜਿਹੜਾ ਕੁਰਬਾਨੀਆਂ ਦੇਣ ਨੂੰ ਤਿਆਰ ਸੀ ਅਤੇ ਵਲ ਦੀ ਅੱਗ ਦੇ ਵਿੱਚ ਉਹਨਾਂ ਨੇ ਆਪਣਾ ਦੇਸ਼ ਨੂੰ ਬਚਾਇਆ ਅਤੇ ਦੇਸ਼ ਨੂੰ ਬਚਾਉਣ ਦੇ ਵਿੱਚ ਹਰ ਇੱਕ ਵਰਗ ਦਾ ਸਾਥ ਰਿਹਾ ਤੇ ਉਹਨਾਂ ਨੇ ਕਿਹਾ ਕਿ ਹਰ ਇੱਕ ਬੰਦਾ ਚਰਖੇ ਵਾਲੇ ਬਾਪੂ ਗਾਂਧੀ ਦਾ ਨਾਮ ਲੈ ਕੇ ਬਾਕੀ ਸਾਰਿਆਂ ਨੂੰ ਪਿੱਛੇ ਛੱਡ ਜਾਂਦਾ ਪਰ ਚਰਖਿਆਂ ਨਾਲ ਆਜ਼ਾਦੀ ਨਹੀਂ ਆਈ ਇਹ ਆਜ਼ਾਦੀ ਪੰਜਾਬੀਆਂ ਨੇ ਦਵਾਈ ਆ ਤੇ ਸਾਨੂੰ ਯਾਦ ਰੱਖਣਾ ਚਾਹੀਦਾ ਸਾਨੂੰ ਆਜ਼ਾਦੀ ਦਿਹਾੜੇ ਦੇ ਉੱਤੇ ਇਹ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਂਦੇ ਆ 15 ਅਗਸਤ ਇਕ ਜਸ਼ਨ ਦਾ ਦਿਨ ਹੈ ਜਿਹੜੇ ਕਿ ਪ੍ਰਧਾਨ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਜਿਹੜੇ ਕਿ ਝੰਡਾ ਚਲਾਉਂਦੇ ਆ ਦੇਸ਼ ਦੀ ਆਜ਼ਾਦੀ ਦਾ ਦਿਨ ਮਨਾਉਂਦੇ ਆ ਹੋਣਾ ਵੀ ਚਾਹੀਦਾ ਕਿਉਂਕਿ ਦੇਸ਼ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ ਇਸ ਦਿਨ ਨੂੰ ਜਨਮ ਦੇਣ ਲਈ ਇਸ ਧਰਤੀ ਦੇ ਹੱਕ ਦੇ ਉੱਤੇ ਇੱਕ ਲੀਕ ਵਾਈ ਗਈ ਜਿਹਨੂੰ ਸਰਾਹਤ ਕਹਿੰਦੇ ਆ ਅੱਜ ਕੰਨਿਆਲੀ ਤਾਰ ਲੱਗੀ ਆ ਉਹ ਪੰਜਾਬ ਜਿਹੜਾ ਵੰਡਿਆ ਗਿਆ ਤੇ 10 ਲੱਖ ਦੇ ਕਰੀਬ ਲੋਕ ਜਿਹੜੇ ਆ ਪੰਜਾਬੀ ਲੋਕਾਂ ਦਾ ਅਜਾੜਾ ਹੋਇਆ ਜਿਹਦੇ ਵਿੱਚ ਬੰਗਾਲ ਵੀ ਇਸ ਗੱਲ ਦੀ ਭਾਈਵਾਲ ਬਣਿਆ ਸੋ ਪੰਜਾਬ ਦੀ ਵੰਡ ਹੋਈ ਬਹੁਤ ਵੱਡੀ ਗਿਣਤੀ ਵਿੱਚ ਮਾਰਾ ਮਾਰੀ ਹੋਈ ਤੇ ਜਿਹੜੇ ਘਰ ਉੱਜਣਗੇ ਤੇ ਇਹ ਜਿਹੜੇ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਸਭ ਕੁਝ ਕੁਰਬਾਨ ਕੀਤਾ ਉਸ ਤੋਂ ਪਹਿਲਾਂ ਦੇਸ਼ ਦੀ ਯਾਦੀ ਲਈ ਬੜੀਆਂ ਵੱਡੀਆਂ ਲੜਾਈਆਂ ਲੜੀਆਂ ਗਈਆਂ ਤੇ ਆਸ ਦਾ ਪੰਨਾ ਬੋਲਦਾ ਹੈ ਕਿ 100 ਦੇ ਵਿੱਚੋਂ 90 ਸਿਰ ਸਿੱਖਾਂ ਨੇ ਦਿੱਤੇ ਜਿਹੜਾ ਕਟੀਆਂ ਘਰ-ਬਾਰ ਪੁਰਕੀ ਕਰਾਏ ਹੋਰ ਵੀ ਬੜੀਆਂ ਸੰਘਰਸ਼ਾਂ ਤੇ ਬੜੇ ਸੀਹਾਂ ਦੇ ਵਿੱਚ ਦੀ ਜਿਹੜੀ ਇਹ ਪੰਜਾਬੀ ਤੇ ਸਿੱਖ ਕੌਮ ਨੇ ਇਸ ਦੇਸ਼ ਨੂੰ ਆਜ਼ਾਦੀ ਦਿਵਾਈ ਭਾਵੇਂ ਕਿ ਇਹ ਗੱਲ ਅੱਜ ਜਾਣੀ ਜਾਂਦੀ ਹੈ ਕਿ 10 ਵਾਰ ਅੰਗਰੇਜ਼ਾਂ ਤੋਂ ਮਾਫ਼ੀਆਂ ਮੰਗਣ ਵਾਲਾ ਸਾਵਰਕਰ ਜਿਹੜਾ ਉਹ ਅੱਜ ਹੀਰੋ ਆ ਪਰ ਦੀਵਾਨ ਸਿੰਘ ਕਾਲੇ ਪਾਣੀ ਤੇ ਉਹਨਾਂ ਦੇ ਸਾਥੀ ਜਿਹਨਾਂ ਨੇ ਜ਼ਿੰਦਗੀਆਂ ਉਸ ਕਾਲੇ ਪਾਣੀ ਦੀਆਂ ਜਿਹੜਾਂ ਦੇ ਵਿੱਚ ਹੀ ਕੱਟ ਕੇ ਆਖਰੀ ਸਾਹ ਪੂਰੇ ਕੀਤੇ ਉਹਨਾਂ ਨੂੰ ਸ਼ਹਾਜਾਦ ਨਹੀਂ ਕੀਤਾ ਜਾਂਦਾ ਇੱਥੇ ਇਸ ਗੱਲ ਦਾ ਵੀ ਜਿਹੜੀ ਚਰਚਾ ਹੁੰਦੀ ਹੈ ਕਿ ਫਾਂਸੀ ਤੇ ਚੜਨ ਵਾਲਿਆਂ ਨਾਲੋਂ ਜਿਹੜਾ ਕਿਨਾਂ ਚਰਖੇ ਵਾਲਾ Gandhi ਆ ਉਸ ਨੂੰ ਵੱਡਾ ਮਾਤਵ ਦਿੱਤਾ ਜਾਂਦਾ ਕਹਿੰਦੇ ਜਦੋਂ ਵੀ ਕੋਈ ਜਿੱਤਦਾ ਤੇ ਉਹ ਸੌਂ ਜਿਹੜਾ ਵਾ ਉਹ ਚਰਖੇ ਵਾਲੇ Gandhi ਦੇ ਉਸ ਸਮਾਹ ਤੇ ਜਾ ਕੇ ਚੁੱਕਦਾ ਇਹ ਆਪੋ ਆਪਣਾ ਮਾਮਲਾ ਵਾ ਪਰ ਇਹ ਜਿਹੜੀ ਆਜ਼ਾਦੀ ਹੈ ਜਿੰਨਾ ਲੋਕਾਂ ਦੇ ਕਰਕੇ ਆਈ ਅੱਜ ਅਸੀਂ 15 ਅਗਸਤ ਦਾ ਝੰਡਾ ਚੜਾਉਣ ਵਾਲੇ ਲੋਕ ਜਿਹੜੇ ਆ ਉਹਨਾਂ ਪੰਜਾਬੀਆਂ ਦੀ ਕੋਈ ਬਰਬਾਦੀ ਤੇ ਪੰਜਾਬ ਦੇ ਹੱਕ ਤੇ ਵਕੀ ਲੀਗ ਨੂੰ ਜਰੂਰ ਦੇਖੀਏ ਜਿਹਦੇ ਵਿੱਚੋਂ ਇਸ ਦੇਸ਼ ਦੀ ਆਜ਼ਾਦੀ ਦਾ ਜਨਮ ਹੋਇਆ ਅੱਜ ਅਸੀਂ ਦੇਖ ਰਹੇ ਹਾਂ ਸਾਨੂੰ ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ ਉਹਨਾਂ 10 ਲੱਖ ਲੋਕਾਂ ਨੂੰ ਜਿਹੜੇ ਬੇਕਸੂਰੇ ਜਿਹੜੇ ਮਾਰੇ ਗਏ ਸੋ ਅੱਜ ਭਾਵੇਂ ਇਹ ਗੱਲ ਠੀਕ ਹੈ ਕਿ ਆਜ਼ਾਦੀ ਦਿਵਾਉਣ ਲਈ ਸਿੱਖਾਂ ਨੇ ਆਪਣੇ ਸਿਰ ਦੇਤੇ ਪਰ ਭਾਵੇਂ ਕਿ ਉਸ ਆਜ਼ਾਦੀ ਤੋਂ ਬਾਅਦ ਆਜ਼ਾਦੀ ਦਿਵਾਉਣ ਵਾਲਾਂ ਦੀ ਆਜ਼ਾਦੀ ਹਲੇ ਕਿੱਥੇ ਕੁਵਾਚੀ ਖੜੀ ਆ ਪਤਾ ਨਹੀਂ ਲੱਗਦਾ ਇੱਥੇ ਬਲਾਤਕਾਰ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੇ ਕਾਤਲ ਜਿਹੜੇ ਆ ਉਹਨਾਂ ਨੂੰ ਪਰੋਲਾ ਮਿਲਦੀਆਂ ਨੇ ਉਹਨਾਂ ਨੂੰ ਮਾਣ ਤੇ ਸਨਮਾਨ ਮਿਲਦੇ ਨੇ ਤੇ ਦੂਜੇ ਪਾਸੇ ਧਰਮ ਦੀ ਗੱਲ ਕਰਨ ਵਾਲੇ ਲੋਕ ਜਿਹੜੇ ਆ ਆਪਣੇ ਗੁਰੂ ਦੇ ਜਿੱਤੇ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕ ਜਿਹੜੇ ਆ ਉਹਨਾਂ ਨੂੰ ਅੱਜ ਜਿਹੜਾ ਉਹ ਜਿਹੜੀਆਂ ਜੇਲਾਂ ਉਹਨਾਂ ਦੀਆਂ ਸਲਾਕਾਂ ਤੇ ਬੂਹੇ ਕੋਲ ਦੇ ਨਹੀਂ ਦਿਖਾਈ ਦਿੰਦੇ ਇਹ ਵੱਡਾ ਅਫਸੋਸ ਹੈ ਪਰ ਅੱਜ ਮੈਂ ਸਾਰੇ ਹੀ 15 ਅਗਸਤ ਵਾਲੇ ਦਿਨ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾਉਣ ਵਾਲੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਸਿੱਖਾਂ ਦੀ ਉਸ ਕੁਰਬਾਨੀ ਨੂੰ ਪੰਜਾਬੀਆਂ ਦੀ ਉਸ ਕੁਰਬਾਨੀ ਨੂੰ ਤੇ ਪੰਜਾਬ ਦੇ 10 ਲੱਖ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਦੇ ਕਰਕੇ ਇਹ ਆਜ਼ਾਦੀ ਦਾ ਤੁਸੀਂ ਜਿਹੜਾ ਆਨੰਦ ਮਾਣ ਰਹੇ ਹੋ ਉਹਨਾਂ ਨੂੰ ਯਾਦ ਜ਼ਰੂਰ ਕਰੋ ਉਹਨਾਂ ਦਾ ਸਤਿ ਸ੍ਰੀ ਅਕਾਲ ਜ਼ਰੂਰ ਬੋਲੋ